Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਆਮ ਆਦਮੀ ਪਾਰਟੀ ਦੇ ਕਿਹੜੇ ਐਮਐਲਏ ਨੂੰ ਕੈਦ ਬੋਲ ਗਈ ਹੈ?
ਇਹ ਜੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਬੋਲ ਗਈ ਆ, ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਆ। ਆਪਾਂ ਪਿਛਲੇ ਦਿਨ ਵੀ ਗੱਲ ਕੀਤੀ ਸੀ ਵੀ ਇਹਨਾਂ ਨੂੰ ਕਸੂਤਾ ਘੇਰਾ ਪੈ ਸਕਦਾ ਤੇ ਉਹ ਅੱਜ ਪੈ ਵੀ ਗਿਆ ਹੈ, ਕਿਉਂਕਿ ਮੈਨੂੰ ਲੱਗਦਾ ਵੀ ਇਹਨਾਂ ਦੀ ਵਿਧਾਇਕੀ ਵੀ ਜਾ ਸਕਦੀ ਆ। ਹੁਣ ਜਿਸ ਤਰੀਕੇ ਦੇ ਹਾਲਾਤ ਆ ਨਾ, ਮੈਨੂੰ ਲੱਗਦਾ ਵੀ ਇਹਨਾਂ ਦੀ ਵਿਧਾਇਕੀ ਨੂੰ ਵੀ ਬਹੁਤ ਵੱਡਾ ਖਤਰਾ ਹੈਗਾ, ਕਿਉਂਕਿ ਨਿਯਮਾਂ ਦੇ ਮੁਤਾਬਕ ਜੇਕਰ ਕਿਸੇ ਨੂੰ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਦੀ ਕੈਦ ਬੋਲੀ ਹੋਵੇ ਤੇ ਫਿਰ ਉਹਦੀ ਵਿਧਾਇਕੀ ਜਾਂ ਉਹ ਮੈਂਬਰ ਪਾਰਲੀਮੈਂਟ ਦਾ ਮੈਂਬਰ ਹੋਵੇ, ਉਹ ਚਲੀ ਜਾਂਦੀ ਆ। ਹਾਲਾਂਕਿ ਇਹਨਾਂ ਦੇ ਕੋਲੇ ਇੱਕ ਬਦਲ ਹੈਗਾ ਜੀ ਕਿ ਹਾਈ ਕੋਰਟ ਦੇ ਵਿੱਚ ਜਾਣ, ਪਰ ਜੇ ਹਾਈ ਕੋਰਟ ਦੇ ਵਿੱਚ ਵੀ ਕੋਈ ਗੱਲ ਨਾ ਬਣੀ ਤਾਂ ਫਿਰ ਇੱਥੇ ਵੀ ਜ਼ਿਮਨੀ ਚੋਣ ਹੋਈ ਲਓ। ਖਡੂਰ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਅੱਜ ਤਰਨਤਾਰਨ ਦੀ ਸੈਸ਼ਨ ਕੋਰਟ ਨੇ ਚਾਰ ਸਾਲ ਦੀ ਸਜ਼ਾ ਸੁਣਾਈ ਆ। ਇਹਨਾਂ ਦੀ ਵਿਧਾਇਕੀ ਦੇ ਉੱਤੇ ਜਿਹੜੀ ਆ ਤਲਵਾਰ ਲਟਕ ਗਈ ਆ। ਤੇ ਅਗਲੀ ਗੱਲ ਇਹ ਆ ਵੀ ਅੱਜ ਆਮ ਆਦਮੀ ਪਾਰਟੀ ਨੇ ਗੱਲ ਕਹੀ ਆ ਕਿ ਦੇਖੋ, ਸਾਡੀਆਂ ਗੱਲਾਂ ਬਾਅਦ ਦੀਆਂ, ਪਹਿਲਾਂ ਜੋ ਮਾਣਯੋਗ ਜੱਜ ਸਾਹਿਬ ਨੇ ਕਿਹਾ, ਕੋਰਟ ਨੇ ਕਿਹਾ, ਉਹ ਗੱਲਾਂ ਜਿਹੜੀਆਂ ਪਹਿਲ ਦੇ ਆਧਾਰ ਦੇ ਉੱਤੇ ਆ। ਸੋ ਵੀਹ ਸੌ ਤੇਰਾਂ ਦਾ ਇਹ ਕੇਸ ਆ। ਉਦੋਂ ਲਾਲਪੁਰਾ ਹੋਰੀ ਟੈਕਸੀ ਡਰਾਈਵਰ ਹੁੰਦੇ ਸੀ। ਇੱਕ ਔਰਤ ਦੇ ਦੋਸ਼ ਸੀ ਕਿ ਮੈਂ ਇਹਨਾਂ ਦੀ ਟੈਕਸੀ ਦੇ ਵਿੱਚ ਬੈਠੀ ਸੀ, ਮੇਰੇ ਨਾਲ ਛੇੜਖਾਨੀ ਕੀਤੀ, ਕੁੱਟਿਆ ਮਾਰਿਆ, ਜ਼ਲੀਲ ਕੀਤਾ। ਲੰਮਾ ਸਮਾਂ ਕੇਸ ਚੱਲਿਆ ਤੇ ਅੱਜ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਸਜ਼ਾ ਸੁਣਾਈ ਗਈ ਹੈ ਜੀ।
ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਨੇ ਰਾਜ਼ੀ ਹੋਣ ਤੋਂ ਬਾਅਦ ਹੁਣ ਕੀ ਐਲਾਨ ਕੀਤੇ ਨੇ ਹੜ੍ਹ ਪੀੜਤ ਲੋਕਾਂ ਲਈ?
ਬੜੇ ਮਹੱਤਵਪੂਰਨ ਐਲਾਨ ਕੀਤੇ ਹੈ ਜੀ ਕਿ ਅੱਜ ਵੈਸੇ ਸ਼ਬਦਕ ਜੰਗ ਵੀ ਚੱਲੀ ਗਈ ਸਾਰਾ ਦਿਨ, ਕਿਉਂਕਿ ਇਸ ਵੇਲੇ ਹੜ੍ਹਾਂ ਦੇ ਮੁੱਦੇ ਦੇ ਉੱਤੇ ਸਿਆਸਤ ਵੀ ਚੱਲ ਰਹੀ ਹੈ। ਦੂਜੀ ਗੱਲ ਇਹ ਆ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਤੰਦਰੁਸਤ ਹੋਣ ਤੋਂ ਬਾਅਦ ਲੰਘੇ ਕੱਲ ਛੁੱਟੀ ਮਿਲੀ। ਆਪਾਂ red fm ਦੇ ਪਰਿਵਾਰਕ ਮੈਂਬਰਾਂ ਨਾਲ ਜਾਣਕਾਰੀ ਕੱਲ ਸਾਂਝੀ ਕੀਤੀ ਸੀ। ਅੱਜ ਇਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਹੈ। ਮਾਨ ਹੋਰਾਂ ਨੇ ਇਹ ਗੱਲ ਕਹੀ ਹੈ, ਭਗਵੰਤ ਮਾਨ ਸਾਹਿਬ ਨੇ, ਕਿ ਸੋਲਾਂ ਅਕਤੂਬਰ ਤੋਂ ਝੋਨੇ ਦੀ ਖਰੀਦ ਦਾ ਕੰਮ ਸ਼ੁਰੂ ਹੋ ਜੂ, ਪੰਤਾਲੀ ਦਿਨ ਦੇ ਵਿੱਚ ਵਿੱਚ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਮਿਲ ਜੂ। ਉਹ ਕਹਿੰਦੇ ਜੀ ਅਧਿਕਾਰੀਆਂ ਨੂੰ ਸਖਤ ਹੁਕਮ ਜਾਰੀ ਕਰ ਦਿੱਤੇ ਆ ਵੀ ਜਿੱਥੇ ਪਾਣੀ ਘੱਟ ਹੋ ਗਿਆ ਉਸ ਥਾਂ ਦੇ ਉੱਤੇ ਜਾ ਕੇ ਗਰਦੌਰੀ ਕਰਕੇ ਜਲਦੀ ਰਿਪੋਰਟ ਸੌਂਪੀ ਜਾਵੇ ਤਾਂ ਜੋ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਫਸਲ ਦਾ ਨੁਕਸਾਨ ਹੋਣ ਤੇ ਵੀਹ ਹਜ਼ਾਰ ਦਾ ਮੁਆਵਜ਼ਾ ਮਿਲੂਗਾ ਪ੍ਰਤੀ ਏਕੜ। ਰਿਪੋਰਟ ਬਣਨ ਤੋਂ ਬਾਅਦ ਵੀ ਅਸੀਂ ਇੱਕ ਹਫ਼ਤੇ ਦਾ ਸਮਾਂ ਦੇਵਾਂਗੇ ਤਾਂ ਜੋ ਲੋਕ ਇਹ ਗੱਲ ਦੱਸ ਸਕਣ ਵੀ ਕੀ ਅਸਲ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਦੀ ਗਰਦੌਰੀ ਹੋਈ ਹੈ ਜਾਂ ਉਹਨਾਂ ਲੋਕਾਂ ਦੀ ਹੋਈ ਹੈ ਗਰਦੌਰੀ ਜਿਨ੍ਹਾਂ ਦੀ ਪਹੁੰਚ ਹੈ। ਜਿਹੜੇ ਘਰਾਂ ਦਾ ਨੁਕਸਾਨ ਹੋਇਆ ਉਹ ਕਹਿੰਦੇ ਉਹਦੇ ਵੀ ਪੈਸੇ ਦੇਵਾਂਗੇ, ਪੈਸੇ ਵਧਾਵਾਂਗੇ ਵੀ। ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ ਵੀ ਅਠਾਹਠ ਸੌ ਰੁਪਈਆ ਮੁਆਵਜ਼ਾ ਦਿੱਤਾ ਜਾਵੇ, ਪਰ ਉਹ ਕਹਿੰਦੇ ਜੀ ਅਸੀਂ ਆਪਦੀ ਸਰਕਾਰ ਦੇ ਵੱਲੋਂ ਵਿੱਚ ਫੰਡ ਪਾ ਕੇ ਚਾਲੀ ਹਜ਼ਾਰ ਰੁਪਈਆ ਘੱਟੋ ਘੱਟ ਮੁਆਵਜ਼ਾ ਦੇਵਾਂਗੇ। ਜਿਨ੍ਹਾਂ ਦੇ ਪਸ਼ੂ ਵਹਿ ਗਏ ਆ, ਗਾਂ ਮੱਝਾਂ, ਇਹਨਾਂ ਨੂੰ ਸੈਂਤੀ ਹਜ਼ਾਰ ਪੰਜ ਸੌ ਰੁਪਈਏ ਦਾ ਮੁਆਵਜ਼ਾ ਦੇਵਾਂਗੇ।
ਬਾਕੀ ਪਸ਼ੂਆਂ ਦਾ ਨਿਯਮਾਂ ਦੇ ਮੁਤਾਬਕ ਵਧਾ ਕੇ ਸਰਕਾਰ ਦੇਊਗੀ। ਇਹ ਕੰਜੂਸੀ ਕਰਨ ਦਾ ਉਹ ਕਹਿੰਦੇ ਵੇਲਾ ਨਹੀਂ। ਉਹ ਕਹਿੰਦੇ ਜੀ ਪਚਵੰਜਾ ਹੁਣ ਤੱਕ ਮੌਤਾਂ ਹੋਈਆਂ ਹੜ੍ਹ ਦੇ ਕਰਕੇ, ਬਤਾਲੀ ਲੋਕਾਂ ਦੇ ਪਰਿਵਾਰਕ ਜਿਹੜੇ ਬੰਦੇ ਗਏ ਦੁਨੀਆ ਤੋਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪੈਸੇ ਮਿਲ ਚੁੱਕੇ ਚਾਰ ਚਾਰ ਲੱਖ ਰੁਪਈਆ। ਚਾਲੀ ਤੋਂ ਪੰਤਾਲੀ ਦਿਨ ਦੇ ਵਿੱਚ ਹਰ ਪਿੰਡ ਦੇ ਵਿੱਚ ਜਾ ਕੇ ਅਧਿਕਾਰੀ ਨੁਕਸਾਨ ਦਾ ਜਾਇਜ਼ਾ ਲੈਣਗੇ ਤੇ ਦੀਵਾਲੀ ਦੇ ਨੇੜੇ ਤੇੜੇ ਵੱਡੀ ਗਿਣਤੀ ਦੇ ਵਿੱਚ ਚੈੱਕ ਬਣਾ ਕੇ ਲੋਕਾਂ ਨੂੰ ਸੌਂਪ ਦਿਆਂਗੇ।
ਪੰਜਾਬ ਤੇ ਪੰਜਾਬੀਆਂ ਦੀ ਨਿੰਦਕ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ ਤੱਤੇ ਪਾਣੀ 'ਚ ਹੈ, ਸੁਪਰੀਮ ਕੋਰਟ ਨੇ ਕੀ ਹੁਕਮ ਦਿੱਤਾ?
ਦੇਖੋ ਜੀ, ਬੰਦਾ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਜਿਹੜਾ ਬਹੁਤ ਬੋਲਦਾ ਨਾ, ਜਿਹੜਾ ਬਿਨਾਂ ਸਮਝੇ ਵੀ ਫਰਾਟਾ ਛੱਡੀ ਰੱਖਦਾ, ਜਿਹਦੀ ਜੀਭ, ਜਿਵੇਂ ਇੱਕ ਥਾਂ ਤੇ ਨਰਿੰਦਰ ਸਿੰਘ ਕਪੂਰ ਹੋਰੀ ਲਿਖਦੇ ਆ, ਜੀਭ ਸਾਰਾ ਦਿਨ ਗਿੱਲੀ ਰਹਿੰਦੀ ਆ, ਇਸ ਕਰਕੇ ਇਹ ਵੱਧ ਤਿਲਕਦੀ ਆ। ਉਹਦੀ ਜੀਭ ਬਹੁਤ ਤਿਲਕੀ ਜਦੋਂ ਕਿਸਾਨ ਅੰਦੋਲਨ ਸੀ, ਉਦੋਂ ਕੰਗਣਾ ਰਣੌਤ ਨੇ ਇਹ ਗੱਲ ਕਹੀ ਸੀ, ਵੀਹ ਸੌ ਇੱਕੀ ਦੀ ਗੱਲ ਆ, ਉਹਨੇ ਕਿਹਾ ਸੀਗਾ ਜੀ ਕਿ ਸੌ ਸੌ ਰੁਪਈਏ ਦੇ ਵਿੱਚ ਔਰਤਾਂ ਵਿਕਦੀਆਂ, ਅੰਦੋਲਨਾਂ ਦੇ ਵਿੱਚ ਸ਼ਾਮਲ ਹੁੰਦੀਆਂ, ਧਰਨੇ ਲਾਉਂਦੀਆਂ, ਬੇਬੇ ਮਹਿੰਦਰ ਕੌਰ ਬਹਾਦਰਗੜ੍ਹ ਜੰਡੀਆਂ ਪਿੰਡ ਵਾਲੀ, ਉਹਦੇ ਬਾਬਤ ਉਹਨੇ ਫੋਟੋ ਲਾ ਕੇ ਗੱਲ ਕਹੀ ਸੀ। ਲਓ ਜੀ, ਉਸ ਤੋਂ ਬਾਅਦ ਉਸ ਪਰਿਵਾਰ ਨੇ ਮਾਣਹਾਨੀ ਦਾ ਕੇਸ ਕਰਤਾ ਸੀ ਇਹਦੇ ਤੇ। ਤੇ ਹੁਣ ਕੰਗਣਾ ਰਣੌਤ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਪਾਈ ਗਈ ਸੀ ਕਿ ਮੇਰੀ ਜਿਹੜੀ ਇਹ ਕੇਸ ਆ ਨਾ, ਇਹ ਰੱਦ ਕੀਤਾ ਜਾਵੇ, ਕਿਉਂਕਿ ਮੈਂ ਤਾਂ ਟਵੀਟ ਨੂੰ ਰੀਟਵੀਟ ਕੀਤਾ ਸੀ। ਕਹਿੰਦੀ ਅਦਾਲਤ ਨੇ ਗੱਲ ਕਹੀ ਹੈ, ਤੁਸੀਂ ਇਕੱਲਾ ਰੀਟਵੀਟ ਨਹੀਂ ਕੀਤਾ, ਤੁਸੀਂ ਵਿੱਚ ਮਸਾਲਾ ਵੀ ਪਾਇਆ ਸੀ, ਇਸ ਕਰਕੇ ਭਾਈ ਤੁਹਾਡੀ ਇਹ ਪਟੀਸ਼ਨ ਖਾਰਜ ਕੀਤੀ ਜਾਂਦੀ ਹੈ। ਸੋ ਉਹਦੀ ਪਟੀਸ਼ਨ ਖਾਰਜ ਹੋ ਗਈ ਹੈ ਜੀ।
ਸੋ ਉਹਨਾਂ ਨੇ ਕਿੰਨੇ ਦਾ ਪਾਇਆ ਜੀ ਡੈਫਾਮੇਸ਼ਨ ਦਾ ਕੇਸ?
ਦੇਖੋ, ਮੈਨੂੰ ਰਕਮ ਦਾ ਤਾਂ ਨਹੀਂ ਪਤਾ ਸਿੰਘ ਸਾਹਿਬ ਵੀ ਉਹਨਾਂ ਨੇ ਕਰੋੜ ਦਾ ਪਾਇਆ, ਪੰਜਾਹ ਲੱਖ ਦਾ ਪਾਇਆ, ਮੈਨੂੰ ਇਹਦੇ ਬਾਰੇ ਤਾਂ ਜਾਣਕਾਰੀ ਨਹੀਂ ਆ, ਪਰ ਇਹ ਹੈ ਜੀ ਕਿ ਡੈਫਾਮੇਸ਼ਨ ਦਾ ਕੇਸ ਬਠਿੰਡੇ ਪਿਆ ਹੋਇਆ ਜੀ।
ਠੀਕ। ਤੇ ਸ਼੍ਰੋਮਣੀ ਕਮੇਟੀ ਨੇ ਵੀ ਕਹਿੰਦੇ ਹੜ੍ਹ ਪੀੜਤਾਂ ਲਈ ਕੁਛ ਰਕਮ ਐਲਾਨੀ ਹੈ, ਕਿੰਨੇ ਪੈਸੇ ਐਲਾਨੇ ਨੇ ਜੀ?
ਦੇਖੋ ਜੀ, ਇਹਨਾਂ ਨੇ ਵੀਹ ਕਰੋੜ ਰੁਪਈਆ ਬਜਟ ਰਾਖਵਾਂ ਰੱਖਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਆ ਕਿ ਅਸੀਂ ਵੀਹ ਕਰੋੜ ਦਾ ਬਜਟ ਆ ਜਿਹੜਾ ਉਹ ਰਾਖਵਾਂ ਰੱਖ ਲਿਆ। ਉਹ ਕਹਿੰਦੇ ਜੀ ਕਿ ਅਸੀਂ ਵੀਹ ਕਰੋੜ ਰੁਪਈਆ ਜਿਹੜਾ ਉਹ ਦੁਖਿਆਰਾਂ ਦੇ, ਲੋੜਵੰਦਾਂ ਦੇ ਉੱਤੇ ਖਰਚ ਕਰਾਂਗੇ। ਦੂਜੀ ਗੱਲ ਇਹ ਜੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅੰਤਰਿਮ ਕਮੇਟੀ ਦੀ ਮੀਟਿੰਗ ਤੋਂ ਬਾਅਦ ਕਿਹਾ, ਉਹ ਕਹਿੰਦੇ ਵੀ ਇਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਹੜ੍ਹ ਦੇ ਕਰਕੇ। ਉਹ ਕਹਿੰਦੇ ਹੜ੍ਹ ਪੀੜਤਾਂ ਦੀ ਬਾਂਹ ਸਭ ਨੂੰ ਹੀ ਫੜਨੀ ਚਾਹੀਦੀ ਹੈ। ਵੀਹ ਕਰੋੜ ਰੁਪਈਏ ਅਸੀਂ ਰਾਖਵੇਂ ਰੱਖਣ ਦਾ ਫੈਸਲਾ ਕੀਤਾ। ਜਿਹੜੇ ਕਿਸਾਨ ਉਹ ਕਹਿੰਦੇ ਜੀ ਦਸ ਏਕੜ ਤੋਂ ਘੱਟ ਜ਼ਮੀਨ ਵਾਲੇ ਆ, ਇਹਨਾਂ ਨੂੰ ਚੰਗੀ ਕੁਆਲਿਟੀ ਦਾ ਕਣਕ ਦਾ ਬੀਜ ਦਿੱਤਾ ਜਾਊਗਾ। ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਗੁਰਦੁਆਰਾ ਸਾਹਿਬਾਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਦਿੱਤੀ ਜਾਊਗੀ। ਉਹ ਕਹਿੰਦੇ ਜੀ ਕਿ ਜਿਹੜੇ ਕਿਸਾਨ ਆ ਇਹਨਾਂ ਨੂੰ ਅੱਠ ਲੱਖ ਲੀਟਰ ਡੀਜ਼ਲ ਆ ਜਿਹੜਾ ਉਹ ਦਿੱਤਾ ਜਾਊਗਾ। ਇਹਨਾਂ ਨੇ ਕਿਹਾ ਵੀ ਜਿਹੜੇ ਬੱਚਿਆਂ ਦੀਆਂ ਕਾਪੀਆਂ ਕਿਤਾਬਾਂ ਬਰਬਾਦ ਹੋ ਗਈਆਂ, ਖਰਾਬ ਹੋ ਗਈਆਂ, ਉਹਨਾਂ ਨੂੰ ਲੋੜ ਦੇ ਮੁਤਾਬਕ ਅਸੀਂ ਮੁਫਤ ਦੇ ਵਿੱਚ ਕਾਪੀਆਂ ਕਿਤਾਬਾਂ ਵੀ ਲੈ ਕੇ ਦੇਵਾਂਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਬਣਾਈ ਹੋਈ ਮੇਰਾ ਖਿਆਲ ਮੂਵੀ ਕਲਿੱਪ ਹੈ, ਉਹਦੇ ਬਾਰੇ ਕੀ ਚਰਚਾ ਚੱਲ ਰਹੀ ਹੈ?
ਮੈਂ ਇਸ ਗੱਲ ਤੇ ਬੜਾ ਹੈਰਾਨ ਆ ਜੀ ਕਿ ਮੈਂ ਵੈਸੇ ਨਾ ਮੇਰੀ ਇਹ ਰਾਏ ਹੋਰ ਪੱਕੀ ਹੋਈ ਜਾਂਦੀ ਆ ਵੀ ਭਾਰਤ ਦੀ ਰਾਜਨੀਤੀ ਆ ਨਾ ਜਿਹੜੀ, ਉਹ ਹੈਗੀ ਜੀ ਇਸ ਵੇਲੇ ਰੀਲਾਂ ਵਾਲੀ ਤੇ ਮਨੋਰੰਜਨ ਵਾਲੀ। ਕੰਮ ਕੁੰਮ ਦੀ ਗੱਲ ਤਾਂ ਇੱਥੇ ਹੋਵੇ ਨਾ ਹੋਵੇ, ਪਰ ਜੇ ਤੁਹਾਡੇ ਕੋਲ ਕਾਮੇਡੀ ਸ਼ੋਅ ਦੇਖਣ ਦਾ ਟਾਈਮ ਨਾ ਹੋਵੇ ਤਾਂ ਤੁਸੀਂ ਇਹਨਾਂ ਦੀਆਂ ਰੀਲਾਂ ਦੇਖ ਸਕਦੇ ਆ। ਸੋ ਗੱਲ ਇਹ ਜੀ ਕਿ ਅੱਜ ਵੀ ਇਹੋ ਜਿਹਾ ਵੇਰਵਾ ਹੀ ਸਾਹਮਣੇ ਆਇਆ, ਕਿਉਂਕਿ ਪਤਾ ਇਹ ਲੱਗਾ ਵੀ ਕਾਂਗਰਸ ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਇੱਕ ਜਿਹੜੀ ਆ ਏ ਆਈ ਦੇ ਰਾਹੀਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ ਆ। ਪਹਿਲਾਂ ਸ਼ੁਰੂਆਤ ਕੀਤੀ ਹੈ ਜੀ ਬੀਜੇਪੀ ਨੇ। ਬੀਜੇਪੀ ਨੇ ਕੀ ਕੀਤਾ ਜੀ, ਤੇਜਸਵੀ ਯਾਦਵ ਤੇ ਰਾਹੁਲ ਗਾਂਧੀ ਦੀ ਆਪਸ ਦੇ ਵਿੱਚ ਲੜਦਿਆਂ ਦੀ ਵੀਡੀਓ ਪੇਸ਼ ਕੀਤੀ ਆ। ਉਹਦੇ ਵਿੱਚ ਇਹ ਜੀ ਕਿ ਇੱਕ ਜਣਾ ਕਹਿੰਦਾ ਮੈਂ ਪੀਐਮ ਬਣਨਾ, ਦੂਜਾ ਕਹਿੰਦਾ ਮੈਂ ਸੀਐਮ ਬਣਨਾ, ਇਸ ਤਰੀਕੇ ਦੀ ਉਹਨਾਂ ਦੀ ਆਪਸ ਦੇ ਵਿੱਚ ਵਾਰਤਾਲਾਪ ਚੱਲਦੀ, ਲੜਾਈ ਚੱਲਦੀ ਆ। ਹੁਣ ਕਾਂਗਰਸ ਨੇ ਵੀਡੀਓ ਬਣਾਤੀ, ਇਹਦੇ ਵਿੱਚ ਮੋਦੀ ਸਾਹਿਬ ਤੇ ਉਹਨਾਂ ਦੇ ਮਾਤਾ ਜੀ ਵਰਗੀ ਇੱਕ ਔਰਤ ਬਣਾਈ ਗਈ ਆ ਤੇ ਇਹਨਾਂ ਨੇ ਸੁਪਨਾ ਆਇਆ ਮੋਦੀ ਸਾਹਿਬ ਨੂੰ, ਸੁਪਨੇ ਦੇ ਵਿੱਚ ਉਹ ਔਰਤ ਕਹਿ ਰਹੀ ਆ ਕਿ ਭਾਈ ਰਾਜਨੀਤੀ ਦੇ ਚੱਕਰ ਦੇ ਵਿੱਚ ਪੁੱਤਰ ਹੋਰ ਕਿੰਨਾ ਕੁ ਡਿੱਗੇਗਾ, ਕਦੇ ਤੂੰ ਮੈਨੂੰ ਨੋਟਬੰਦੀ ਦੇ ਲਈ ਕਤਾਰ ਦੇ ਵਿੱਚ ਖੜਾਤਾ, ਕਦੇ ਮੇਰੇ ਪੈਰ ਧੋ ਕੇ ਜਿਹੜੇ ਆ ਉਹ ਰੀਲ ਬਣਾ ਲਈ, ਕਦੇ ਹੁਣ ਤੂੰ ਮੇਰੇ ਨਾਂ ਦੇ ਉੱਤੇ ਕਦੇ ਵੀ ਬਦਨਾਮੀ ਹੋ ਗਈ ਆ ਪੋਸਟਰ ਬਣਵਾ ਰਿਹਾ, ਕਦੇ ਤੂੰ ਕੁਛ ਕਰ ਰਿਹਾ, ਰਾਜਨੀਤੀ ਦੇ ਲਈ ਪੁੱਤਰ ਕਿੰਨਾ ਕੁ ਡਿੱਗੇਗਾ। ਸੋ ਆਹ ਗੱਲਾਂ ਉਹ ਬਣਵਾ ਕੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਤੇ ਪਾਤੀ ਆ। ਤੇ ਇਸ ਗੱਲ ਦੇ ਉੱਤੇ ਬੀਜੇਪੀ ਦੇ ਨਾਲ ਹੁਣ ਸ਼ਬਦਕ ਜੰਗ ਹੋਰ ਤੇਜ਼ ਹੋ ਗਈ ਆ। ਉਹ ਕਹਿੰਦੇ ਤੁਸੀਂ ਸਾਡੀ ਬਦਨਾਮੀ ਕੀਤੀ, ਉਹ ਕਹਿੰਦੇ ਵੀ ਸ਼ੁਰੂਆਤ ਕਿਹਨੇ ਕੀਤੀ ਸੀ ਜੀ?
ਹੂੰ ਹੂੰ ਤੇ ਬਾਕੀ ਸੁਖਬੀਰ ਸਿੰਘ ਬਾਦਲ ਫਾਜ਼ਿਲਕਾ ਗਏ ਸੀ, ਫਿਰ ਕੈਸ਼ ਵੰਡ ਕੇ ਆਏ ਨੇ ਜਾਂ ਕਿਵੇਂ ਰਿਹਾ ਉੱਥੇ ਉਹਨਾਂ ਦਾ ਟ੍ਰਿਪ?
ਬਿਲਕੁਲ ਜੀ, ਕੈਸ਼ ਵੀ ਵੰਡ ਕੇ ਆਏ ਆ, ਲੋਕਾਂ ਨਾਲ ਵਾਅਦਾ ਵੀ ਕਰਕੇ ਆਏ ਆ। ਉਹਨਾਂ ਦੇ ਵੱਲੋਂ ਅੱਜ ਇੱਥੇ ਕਾਫੀ ਗੱਲਾਂ ਕਹੀਆਂ ਗਈਆਂ। ਮੌਜਮ ਪਿੰਡ ਆ ਜੀ ਇੱਥੇ ਫਾਜ਼ਿਲਕਾ ਦੇ ਵਿੱਚ, ਤੇ ਇਸ ਥਾਂ ਦੇ ਉੱਤੇ ਗਏ ਸੀਗੇ। ਇਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਦੇਖੋ ਜੀ ਕਿ ਜਦੋਂ ਸਾਡੀ ਸਰਕਾਰ ਆ ਗਈ ਉਦੋਂ ਅਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਤੁਹਾਡੇ ਲਈ ਬੰਨ ਪੱਕੇ ਕਰ ਦਿਆਂਗੇ। ਪਹਿਲੀ ਗੱਲ ਤਾਂ ਬੰਨ ਪੱਕੇ ਕਰ ਦੇਣੇ ਅਸੀਂ, ਉਹ ਕਹਿੰਦੇ ਉਦੋਂ। ਦੂਜੀ ਗੱਲ ਉਹ ਕਹਿੰਦੇ ਮਹੱਤਵਪੂਰਨ ਇਹ ਆ ਵੀ ਜਦੋਂ ਸਾਡੀ ਸਰਕਾਰ ਆ ਗਈ ਤੁਹਾਡੇ ਲਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੰਦੇ। ਅੱਜ ਉਹਨਾਂ ਨੇ ਕੁਝ ਕੁ ਲੱਖ ਰੁਪਈਆ, ਮੈਨੂੰ ਪਤਾ ਨਹੀਂ ਵੀ ਲੱਖ ਸੀਗਾ ਕਿ ਪੰਜ ਲੱਖ ਸੀਗਾ, ਇਹਨਾਂ ਨੇ ਲੋਕਾਂ ਨੂੰ ਸੌਂਪਿਆ ਵੀ ਆ ਵੀ ਕਹਿੰਦੇ ਤੇਲ ਪਵਾ ਲਿਓ ਤੇ ਬਾਕੀ ਕੰਮ ਕਾਜ ਕਰ ਲਓ। ਇਹਨਾਂ ਨੇ ਅੱਜ ਇੱਥੇ ਜਿਹੜੀ ਬੀ ਐਸ ਐਫ ਦੀ ਚੌਂਕੀ ਡੁੱਬੀ ਪਈ ਆ ਪਾਣੀ ਦੇ ਵਿੱਚ, ਇਹ ਵੀ ਦੇਖੀ ਆ। ਇਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਤੋਂ ਦੂਰ ਨਹੀਂ ਹੈਗੇ, ਪਰ ਗੱਲ ਇਹ ਜੀ ਕਿ ਇਸ ਵੇਲੇ ਆਪਣੀ ਸਰਕਾਰ ਨਹੀਂ ਹੈਗੀ। ਕਹਿੰਦੇ ਕੋਈ ਗੱਲ ਨਹੀਂ, ਉਹ ਵੀ ਆ ਜਾਊਗਾ ਤੇ ਆਪਾਂ ਤੁਹਾਡਾ ਕੱਲਾ ਕੱਲਾ ਮਸਲਾ ਹੱਲ ਕਰ ਦਿਆਂਗੇ। ਤੇ ਅਗਲੀ ਗੱਲ ਮਹੱਤਵਪੂਰਨ ਇਹ ਆ, ਇਹਨਾਂ ਨੇ ਕਿਹਾ ਜੀ ਕਿ ਜਿਹੜੇ ਮੌਕੇ ਦੇ ਉੱਤੇ ਕਈ ਬੰਦਿਆਂ ਨੇ ਕਿਹਾ ਜੀ ਕਿ ਮੇਰੇ ਕੋਲੇ ਆਹ ਚੀਜ਼ ਹੈ ਨਹੀਂ, ਮੇਰੇ ਕੋਲ ਦਵਾਈ ਜੋਗੇ ਪੈਸੇ ਹੈ ਨਹੀਂ, ਇਹ ਕਹਿੰਦੇ ਜੀ ਦਵਾਈ ਜੋਗੇ ਦਿੱਤੇ। ਕਿਸੇ ਨੇ ਇਹ ਗੱਲ ਕਹੀ ਜੀ ਕਿ ਦੇਖੋ ਸਾਡੇ ਕੋਲੇ ਆਹ ਕੋਠਾ ਹੈ ਨਹੀਂ, ਕਹਿੰਦੇ ਜੀ ਕੋਠਾ ਪਾ ਕੇ ਦਿੰਦੇ ਆ। ਸੋ ਇਸ ਤਰੀਕੇ ਦੀਆਂ ਨੇ ਅੱਜ ਗੱਲਾਂ ਕਹੀਆਂ ਜੀ।
ਤੇ ਬਾਕੀ ਭਾਜਪਾ ਆਗੂਆਂ ਨੇ ਕਿਸ ਕਿਸਮ ਦੇ ਸਵਾਲ ਖੜੇ ਕੀਤੇ ਨੇ?
ਦੇਖੋ, ਭਾਜਪਾ ਦੇ ਆਗੂਆਂ ਨੇ ਇਹ ਗੱਲ ਕਹੀ ਹੈ ਜੀ ਕਿ ਜਿਹੜੇ ਇਹ ਹੈਗੇ ਨਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾਂ ਆਮ ਆਦਮੀ ਪਾਰਟੀ ਝੂਠ ਬੋਲਦੀ ਆ।
ਕਿਉਂਕਿ ਭਗਵੰਤ ਮਾਨ ਸਾਹਿਬ ਨੇ ਅੱਜ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਜਦੋਂ ਮੋਦੀ ਸਾਹਿਬ ਆਏ ਸੀ ਤਾਂ ਇਹਨਾਂ ਨੇ ਮੈਨੂੰ ਗਾਲਾਂ ਹੀ ਕੱਢੀਆਂ ਕੱਲੀਆਂ। ਜਿਹੜੇ ਬੀਜੇਪੀ ਦੇ ਨੇਤਾ ਇਹ ਸਿਰਫ ਮੈਨੂੰ ਗਾਲਾਂ ਹੀ ਕੱਢਦੇ ਰਹੇ ਮੋਦੀ ਸਾਹਿਬ ਦੇ ਮੂਹਰੇ, ਇਹਨਾਂ ਨੇ ਹੋਰ ਕੁਝ ਨਹੀਂ ਕੀਤਾਗਾ। ਉਧਰ ਹੁਣ ਭਗਵੰਤ ਮਾਨ ਸਾਹਿਬ ਨੇ ਚੈਲੰਜ ਕਰਤਾ ਜੀ, ਕਹਿੰਦੇ ਬੀਜੇਪੀ ਦੇ ਨੇਤਾ ਜਿਹੜੇ ਮੇਰੇ ਨਾਲ ਬਹਿਸ ਕਰ ਲੈਣ ਪੰਜਾਬ ਦੇ ਮੁੱਦਿਆਂ ਦੇ ਉੱਤੇ। ਰਵਨੀਤ ਬਿੱਟੂ ਨੇ ਇਹ ਗੱਲ ਕਹੀ, ਕਹਿੰਦੇ ਜੇ ਮੈਨੂੰ ਤੁਹਾਡਾ ਚੈਲੰਜ ਮਨਜ਼ੂਰ ਆ, ਮੈਂ ਤੁਹਾਡੇ ਨਾਲ ਬਹਿਸ ਕਰਨ ਨੂੰ ਤਿਆਰ ਹਾਂ, ਦੱਸੋ ਆਪਾਂ ਕਦੋਂ ਬਹਿਸ ਕਰਨੀ ਪੰਜਾਬ ਦੇ ਮੁੱਦਿਆਂ ਦੇ ਉੱਤੇ। ਸੋ ਗੱਲ ਹੜ੍ਹ ਦੀ ਆ। ਆਮ ਆਦਮੀ ਪਾਰਟੀ ਕਹਿੰਦੀ ਐਸ ਡੀ ਆਰ ਐਫ, ਜਿਹਨੂੰ ਅਸੀਂ ਸਟੇਟ ਡਿਜ਼ਾਸਟਰ ਫੰਡ ਕਹਿੰਦੇ ਆ, ਕਹਿੰਦੇ ਜੀ ਉਹਦੇ ਵਿੱਚ ਨਿਯਮ ਤੇ ਸ਼ਰਤਾਂ ਬੜੀਆਂ ਸਖਤ ਆ, ਉਹ ਪੈਸੇ ਵਰਤੇ ਨਹੀਂ ਜਾ ਸਕਦੇ। ਬੀਜੇਪੀ ਇਹ ਗੱਲ ਕਹੀ ਜਾਂਦੀ ਤੁਸੀਂ ਕਿਸੇ ਹੋਰ ਪੁੱਠੇ ਸਿੱਧੇ ਪਾਸੇ ਵਰਤ ਲਏ ਹੋਣੇ ਆ। ਸੋ ਇਹ ਜੰਗ ਚੱਲ ਰਹੀ ਹੈ ਇਸ ਵੇਲੇ, ਫੰਡੋ ਫੰਡੀ ਹੋਏ ਪਏ ਜੀ।
ਸੋ ਦਿੱਲੀ ਦੇ ਹਾਈ ਕੋਰਟ ਨੂੰ ਕੀ ਧਮਕੀ ਆਈ ਆ?
ਉੱਥੇ ਜੀ ਈਮੇਲ ਆਈ ਆ, ਈਮੇਲ ਦੇ ਵਿੱਚ ਇਹ ਗੱਲ ਕਹੀ ਗਈ ਵੀ ਬੰਬ ਦੇ ਨਾਲ ਅਸੀਂ ਉਡਾ ਦੇਣਾ। ਸੋ ਜਿਵੇਂ ਕਿ ਇੱਥੇ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਕੋਈ ਇਲਤੀ ਜਿਹੜੇ ਮੂਰਖ ਜਿਹੇ ਲੋਕ ਹੁੰਦੇ ਆ ਉਹ ਇਹੋ ਜਿਹੀਆਂ ਕਿਤਤਾਂ ਕਰਦੇ, ਤੇ ਹੁਣ ਉੱਥੇ ਵੀ ਬੜੀ ਸਖਤੀ ਕੀਤੀ ਗਈ ਹੈ ਜੀ।
ਬਾਕੀ ਅਗਲੀ ਫਸਲ ਦੇ ਬਾਰੇ ਚ ਕੀ ਡਰ ਨੇ ਲੋਕਾਂ ਦੇ ਮਨਾਂ ਦੇ ਵਿੱਚ?
ਦੇਖੋ ਅਖਿਲ ਸਾਹਿਬ, ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਕੱਲਾ ਐਤਕੀ ਹੀ ਨਹੀਂ ਫਸਲ ਦਾ ਨੁਕਸਾਨ ਹੋਇਆ। ਹੁਣ ਤਾਂ ਚਲੋ ਹੋ ਗਿਆ ਨਾ, ਆਪਾਂ ਨੂੰ ਦਿਸਦਾ ਵੀ ਪਾਣੀ ਦੇ ਥੱਲੇ ਫਸਲ ਜਿਹੜੀ ਆ ਉਹ ਬਰਬਾਦ ਹੋ ਗਈ ਆ, ਡੁੱਬ ਗਈ ਆ, ਉਹ ਖਤਮ ਹੋ ਗਈ ਆ।
ਹੂੰ ਹੂੰ
ਤੁਸੀਂ ਦੇਖੋ ਵੀ ਅਗਲੇ ਪੜਾਅ ਕੀ ਹੋਣਗੇ। ਪਹਿਲੀ ਗੱਲ ਤਾਂ ਵੀ ਪਾਣੀ ਸੁੱਕੂਗਾ ਹਾਲੇ ਪੰਦਰਾਂ ਵੀਹ ਦਿਨ ਬਾਅਦ, ਇਹ ਜਿਹੜੀ ਆ ਉਹ ਜਿਹੜਾ ਉਤਲੀ ਪੇਪੜੀ ਆ ਜਿਹੜੀ ਧਰਤੀ ਦੀ, ਨੇ ਤਾਂ ਤਿਲਕਣੀ ਹੋਊਗੀ ਨਾ। ਜੇ ਪਾਣੀ ਸੁੱਕ ਵੀ ਜਾਵੇ ਕੱਲੀ ਤਿਲਕਣੀ ਹੋਣੀ ਆ, ਉੱਥੇ ਹਰਿਆਈ ਜੰਮੀ ਆ, ਉਸ ਥਾਂ ਦੇ ਉੱਤੇ ਤੁਸੀਂ ਪੈਰ ਰੱਖੋਗੇ ਗਾਰਾ ਹੀ ਆ ਨਿਰਾ ਉਹ। ਪਰ ਜਦੋਂ ਉਹ ਜਿਹੜੀ ਪੇਪੜੀ ਉਤਲੀ ਸੁੱਕ ਗਈ, ਇਹ ਕਿਹੜਾ ਉਦੋਂ ਹੀ ਆਪਾਂ ਭਾਈ ਕਹਿ ਦਾਂਗੇ ਵੀ ਚਲੋ ਹੁਣ ਠੀਕ ਆ ਜੀ, ਹੁਣ ਫਸਲ ਠੀਕ ਹੋ ਜਾਊਗੀ। ਪਹਿਲਾਂ ਉਹਨੂੰ ਆਪਾਂ ਸੁੱਕਣ ਤੋਂ ਬਾਅਦ ਉਹਨੂੰ ਹਵਾ ਲੱਗਣੀ, ਧੁੱਪ ਲੱਗਣੀ ਆ, ਫਿਰ ਉੱਥੋਂ ਰੇਤ ਚੁੱਕਣੀ ਆ, ਰੇਤ ਚੁੱਕਣ ਤੋਂ ਬਾਅਦ ਖੇਤ ਨੂੰ ਪੱਧਰਾ ਕਰਨਾ, ਉਹਦੇ ਵਿੱਚ ਜਿਵੇਂ ਕੋਈ ਵੱਟਾਂ ਵੁੱਟਾਂ ਢਹਿ ਗਈਆਂ, ਕਈਆਂ ਦੇ ਰੌਲੇ ਰੱਪੇ ਵੀ ਚੱਲਣੇ ਵੀ ਭਾਈ ਮੇਰੀ ਜ਼ਮੀਨ ਇੱਥੋਂ ਤੱਕ ਆ, ਖਾਲ ਇੱਥੇ ਸੀ, ਪਈ ਇੱਥੇ ਸੀ, ਆ ਸਾਰਾ ਕੁਝ ਆ ਵੀ ਕੁਝ ਚੱਲਣਾ। ਫਿਰ ਉਸ ਤੋਂ ਬਾਅਦ ਕਣਕ ਦੀ ਬਿਜਾਈ ਤੇ ਬਹੁਤ ਅਸਰ ਪੈਣਾ, ਕਿਉਂਕਿ ਜਿਹੜੀ ਮਿੱਟੀ ਆ ਉਹ ਮਿੱਟੀ ਆ ਜਿਹੜੀ ਉਹ ਤਾਂ ਖੁਰ ਗਈ ਆ, ਉੱਥੇ ਰੇਤ ਹੀ ਰੇਤ ਹੈ ਇਸ ਵੇਲੇ ਖੇਤਾਂ ਦੇ ਵਿੱਚ। ਸੋ ਉਹਨੂੰ ਉਪਜਾਊ ਬਣਾਉਣ ਦੇ ਲਈ ਬਹੁਤ ਵੱਡੇ ਯਤਨ ਕਰਨੇ ਪੈਣੇ ਆ। ਸੋ ਮੰਨਿਆ ਜਾ ਰਿਹਾ ਵੀ ਅਗਲੀ ਫਸਲ ਦੇ ਉੱਤੇ, ਕਣਕ ਦੇ ਉੱਤੇ ਵੀ ਇਹਦਾ ਅਸਰ ਪੈਣਾ ਜੀ।
ਕੁੰਵਰ ਵਿਜੇ ਪ੍ਰਤਾਪ ਨੇ ਇੱਕ ਕਮੇਟੀ ਤੋਂ ਅਸਤੀਫਾ ਦੇ ਦਿੱਤਾ ਵਿਧਾਨ ਸਭਾ ਦੀ ਤੋਂ, ਉਹਦੇ ਨਾਲ ਕੀ ਫਰਕ ਪੈਣਾ?
ਨਹੀਂ ਜੀ, ਫਰਕ ਤਾਂ ਨਹੀਂ ਪੈਣਾ ਸਿੰਘ ਸਾਹਿਬ, ਪਰ ਇਹ ਜੀ ਕਿ ਨਾ ਇਹ ਕਈ ਲੋਕਾਂ ਨੂੰ ਕਮੇਟੀ ਦੇ ਵਿੱਚ ਲਿਆ ਗਿਆ ਸੀਗਾ, ਪਰ ਹੁਣ ਕੁੰਵਰ ਵਿਜੇ ਪ੍ਰਤਾਪ ਆਪਾਂ ਜਾਣਦੇ ਆ ਕਿ ਉਹ ਪਾਰਟੀ ਦੇ ਉੱਤੇ ਸਮੇਂ ਸਮੇਂ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਕਰਦੇ, ਕਿੰਤੂ ਕਰਦੇ ਰਹੇ ਨੇ। ਆਪ ਹੀ ਵਿਧਾਨ ਸਭਾ ਦੀ ਕਮੇਟੀ ਤੋਂ ਅਸਤੀਫਾ ਦਿੱਤਾ ਸੀਗਾ। ਸੋ ਇੱਕ ਹੁੰਦਾ ਵਿਧਾਨ ਸਭਾ ਦਾ ਮੈਂਬਰ ਹੋਣਾ, ਇੱਕ ਹੁੰਦਾ ਵਿਧਾਨ ਸਭਾ ਦੀ ਕਮੇਟੀ ਦਾ ਵੀ ਮੈਂਬਰ ਹੋਣਾ। ਇਹਨਾਂ ਨੇ ਵਿਧਾਨ ਸਭਾ ਦੀ ਕਮੇਟੀ ਦਾ ਅਸਤੀਫਾ ਦਿੱਤਾ ਸੀ ਤੇ ਪਤਾ ਲੱਗਾ ਜੀ ਕਿ ਅੱਜ ਇਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਤੇ ਇਹਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸਰਕਾਰ ਦੇ ਵੱਲੋਂ, ਉਹਦੇ 'ਚ ਲਿਖਿਆ ਕਿ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਤੇ ਕਾਰਜ ਸੰਚਾਲਨ ਨਿਯਮਾਵਲੀ ਦੇ ਨਿਯਮ ਇੱਕ ਸੌ ਅੱਸੀ ਦੀ ਕੁੰਵਰ ਵਿਜੇ ਪ੍ਰਤਾਪ ਨੂੰ ਵਿਧਾਨ ਕਮੇਟੀ ਦਾ ਮੈਂਬਰ ਨਾਮਜ਼ਦ ਕੀਤਾ ਗਿਆ ਸੀ। ਇਹਨਾਂ ਦੇ ਵੱਲੋਂ ਉੱਨੀ ਅੱਠ ਪੱਚੀ ਨੂੰ ਕੀਤੀ ਗਈ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਸ ਕਮੇਟੀ ਮੈਂਬਰ ਦੇ ਤੌਰ ਦੇ ਉੱਤੇ ਜ਼ਿੰਮੇਵਾਰੀਆਂ ਤੋਂ ਮੁਕਤ ਕਰ
ਕਮੇਟੀ ਤੋਂ ਅਸਤੀਫਾ ਮਨਜ਼ੂਰ ਕਰ ਲਿਆ।
ਹਾਂ ਬਿਲਕੁਲ ਜੀ, ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਤੇ ਅੱਜ ਜਿਹੜਾ ਨੋਟੀਫਿਕੇਸ਼ਨ ਆ ਉਹਦੇ ਵਿੱਚ ਵੀ ਇਹ ਗੱਲ ਲਿਖ ਦਿੱਤੀ ਗਈ ਹੈ ਕਿ ਹੁਣ ਇਹ ਵਿਧਾਨ ਕਮੇਟੀ ਦੇ ਮੈਂਬਰ ਨਹੀਂ ਹੋਣਗੇ ਜੀ।
ਤੇ ਹੋਰ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਸੈਂਸਰ ਪੰਜਾਬ ਦੇ ਵਿੱਚ ਮੌਸਮ ਅੱਜ ਠੀਕ ਰਿਹਾ ਜੀ, ਕੁਝ ਕੁ ਥਾਵਾਂ ਤੇ ਮਾਮੂਲੀ ਜਿਹੀਆਂ ਛਿੱਟਾਂ ਪਈਆਂ ਪਰ ਉਹ ਨਾ ਵਰਗੀਆਂ ਸੀ। ਪੰਜਾਬ ਦੇ ਵਿੱਚ ਛੱਤੀ ਤੋਂ ਲੈ ਕੇ ਸੈਂਤੀ ਡਿਗਰੀ ਤੱਕ ਅੱਜ ਟੈਂਪਰੇਚਰ ਰਿਹਾ, ਦਿਨ ਖਿੜਿਆ ਰਿਹਾ, ਧੁੱਪ ਖਿੜੀ ਰਹੀ ਹੈ, ਦਿਨ ਪੂਰਾ ਸੀ ਅੱਜ ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਹੈ ਨਹੀਂ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ।